ਮਿਤੀ ਪੱਚੀ ਦੋ ਪੱਚੀ ਨੂੰ ਟੈਗੋਰ ਹਸਪੀਟਲ ਜਲੰਧਰ ਦੇ ਲਾਗੋਂ ਇੱਕ ਬਜ਼ੁਰਗ ਜਗੀਰ ਸਿੰਘ ਦੇ ਜਿਹੜੇ ਹੈਗੇ ਆ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਆ ਇੱਕ ਆਟੋ ਰਿਕਸ਼ਾ ਵਾਲੇ ਨੇ ਖੋਹ ਕੀਤੀ ਸੀ। ਤੋ ਇਹ ਇੰਟੀਮੇਸ਼ਨ ਮਿਲਣ ਦੇ ਉੱਤੇ ਜਿਹੜੇ ਹੈਗੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਤੇ ਜਿਹੜੇ ਡਿਊਟੀ ਅਫਸਰ ਆ, ਉਹ ਮੌਕਾ ਤੇ ਪਹੁੰਚੇ ਸੀਗੇ। ਤੋ ਲੁੱਟ ਦਾ ਸ਼ਿਕਾਰ ਹੋਏ ਅ, ਜਗੀਰ ਸਿੰਘ, ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ, ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਕਿ ਆਟੋ ਰਿਕਸ਼ੇ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਸੀਗਾ, ਉਹ ਸਨੈਚ ਕਰਕੇ ਲੈ ਗਿਆ ਸੀਗਾ। ਤੋ ਇਹਦੇ ਸੰਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ ਤੇਈ ਹੈ, ਉਹ ਅਸੀਂ ਪੱਚੀ ਦੋ ਨੂੰ ਸਨੈਚਿੰਗ ਦੇ ਤਹਿਤ ਜਿਹੜੀ ਹੈਗੀ ਹੈ ਡਿਵੀਜ਼ਨ ਦੋ ਦੇ ਵਿੱਚ ਦਰਜ ਕੀਤੀ ਸੀਗੀ। ਤੋ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਯੋਗ ਹਦਾਇਤਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਇੰਸਪੈਕਟਰ ਗੁਰਪ੍ਰੀਤ ਸਿੰਘ ਦੀ ਟੀਮ ਨੂੰ ਇੱਕ ਵਧੀਆ ਸਫਲਤਾ ਮਿਲੀ, ਜਦੋਂ ਕੱਲ ਇਹਨਾਂ ਨੇ ਇਹ ਵਾਰਦਾਤ ਕਰਨ ਵਾਲਾ ਬੰਦਾ ਜਿਹੜਾ ਕਿ ਤਰਲੋਚਨ ਸਿੰਘ ਹੈਗਾ ਵਾ, ਜਿਹੜਾ ਕਿ ਉਸ ਦਿਨ ਇਹ ਥ੍ਰੀ ਵੀਲਰ ਚਲਾ ਰਿਹਾ ਸੀਗਾ, ਇਹ ਤਰਲੋਚਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਕੇ ਉਹੀ ਆਟੋ, ਅ, ਜਿਸ ਆਟੋ ਦੇ ਵਿੱਚ ਲਾਗੇ ਇਹਨੇ ਪੈਸੇ ਸਨੈਚ ਕੀਤੇ ਸੀਗੇ, ਉਸ ਆਟੋ ਨੂੰ ਬਰਾਮਦ ਕੀਤਾ ਤੇ ਜਿਹੜੀ ਸਨੈਚ ਕੀਤੀ ਹੋਈ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਨਕਦੀ ਸੀਗੀ, ਉਹਦੇ ਵਿੱਚੋਂ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਨਕਦੀ ਹੈਗੀ ਆ ਉਹ ਬਰਾਮਦ ਹੋ ਗਈ ਆ। ਤੇ ਅੱਜ ਇਹਨੂੰ ਜਿਹੜਾ ਹੈਗਾ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤਾ ਇਹਨੇ, ਉਹਦੇ ਬਾਰੇ ਅਸੀਂ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ ਦੇ ਪਹਿਲਾਂ ਕੋਈ ਐਫ ਆਈ ਆਰ ਹੈਗੀ?
ਹਾਂਜੀ, ਇਹ ਬੜਾ ਕ੍ਰਿਮੀਨਲ ਰਿਕਾਰਡ ਦਾ ਬੰਦਾ ਹੈਗਾ ਜੀ। ਦੋਸ਼ੀ ਦੇ ਖਿਲਾਫ ਪਹਿਲਾਂ ਅਹ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਔਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ ਆ ਸੱਤ ਮੁਕੱਦਮੇ ਜਿਹੜੇ ਹੈਗੇ ਨੇ ਉਹ ਸਨੈਚਿੰਗ ਦੇ ਦਰਜ ਹੈਗੇ ਨੇ। ਅਸੀਂ ਉਹਨਾਂ ਥਾਣਿਆਂ ਦੇ ਜਿਹੜੇ ਐਸਐਚਓਜ਼ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਨੋਟ ਕਰਾਤਾ ਹੈਗਾ ਕਿ ਇਹ ਤੁਹਾਡੀ ਜਿਹੜੀ ਵਾਰਦਾਤ ਹੈਗੀ ਹੈ ਟ੍ਰੇਸ ਹੋਈ ਹੈ। ਮਿਤੀ ਪੱਚੀ ਦੋ ਪੱਚੀ ਨੂੰ ਟੈਗੋਰ ਹਸਪੀਟਲ ਜਲੰਧਰ ਦੇ ਲਾਗੋਂ ਇੱਕ ਬਜ਼ੁਰਗ ਜਗੀਰ ਸਿੰਘ ਦੇ ਜਿਹੜੇ ਹੈਗੇ ਆ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਆ ਇੱਕ ਆਟੋ ਰਿਕਸ਼ਾ ਵਾਲੇ ਨੇ ਖੋਹ ਕੀਤੀ ਸੀ। ਤੋ ਇਹ ਇੰਟੀਮੇਸ਼ਨ ਮਿਲਣ ਦੇ ਉੱਤੇ ਜਿਹੜੇ ਹੈਗੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਤੇ ਜਿਹੜੇ ਡਿਊਟੀ ਅਫਸਰ ਆ, ਉਹ ਮੌਕਾ ਤੇ ਪਹੁੰਚੇ ਸੀਗੇ। ਤੋ ਲੁੱਟ ਦਾ ਸ਼ਿਕਾਰ ਹੋਏ ਅ, ਜਗੀਰ ਸਿੰਘ, ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ, ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਕਿ ਆਟੋ ਰਿਕਸ਼ੇ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਸੀਗਾ ਉਹ ਸਨੈਚ ਕਰਕੇ ਲੈ ਗਿਆ ਸੀਗਾ। ਤੋ ਇਹਦੇ ਸੰਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ ਤੇਈ ਹੈ, ਉਹ ਅਸੀਂ ਪੱਚੀ ਦੋ ਨੂੰ ਸਨੈਚਿੰਗ ਦੇ ਤਹਿਤ ਜਿਹੜੀ ਹੈਗੀ ਹੈ ਡਿਵੀਜ਼ਨ ਦੋ ਦੇ ਵਿੱਚ ਦਰਜ ਕੀਤੀ ਸੀਗੀ।
ਤੋਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਯੋਗ ਹਦਾਇਤਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਇੰਸਪੈਕਟਰ ਗੁਰਪ੍ਰੀਤ ਸਿੰਘ ਦੀ ਟੀਮ ਨੂੰ ਇੱਕ ਵਧੀਆ ਸਫਲਤਾ ਮਿਲੀ, ਜਦੋਂ ਕੱਲ ਇਹਨਾਂ ਨੇ ਇਹ ਵਾਰਦਾਤ ਕਰਨ ਵਾਲਾ ਬੰਦਾ, ਜਿਹੜਾ ਕਿ ਤਰਲੋਚਨ ਸਿੰਘ ਹੈਗਾ ਵਾ, ਜਿਹੜਾ ਕਿ ਉਸ ਦਿਨ ਇਹ ਥ੍ਰੀ ਵੀਲਰ ਚਲਾ ਰਿਹਾ ਸੀਗਾ, ਇਹ ਤਰਲੋਚਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਕੇ ਉਹੀ ਆਟੋ, ਅ, ਜਿਸ ਆਟੋ ਦੇ ਵਿੱਚ ਲਾਗੇ ਇਹਨੇ ਪੈਸੇ ਸਨੈਚ ਕੀਤੇ ਸੀਗੇ, ਉਸ ਆਟੋ ਨੂੰ ਬਰਾਮਦ ਕੀਤਾ ਤੇ ਜਿਹੜੀ ਸਨੈਚ ਕੀਤੀ ਹੋਈ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਨਕਦੀ ਸੀਗੀ, ਉਹਦੇ ਵਿੱਚੋਂ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਨਕਦੀ ਹੈਗੀ ਆ ਉਹ ਬਰਾਮਦ ਹੋ ਗਈ ਆ। ਤੇ ਅੱਜ ਇਹਨੂੰ ਜਿਹੜਾ ਹੈਗਾ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤਾ ਇਹਨੇ, ਉਹਦੇ ਬਾਰੇ ਅਸੀਂ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ ਦੇ ਪਹਿਲਾਂ ਕੋਈ ਐਫ ਆਈ ਆਰ ਹੈਗੀ?
ਹਾਂਜੀ, ਇਹ ਬੜਾ ਕ੍ਰਿਮੀਨਲ ਰਿਕਾਰਡ ਦਾ ਬੰਦਾ ਹੈਗਾ ਜੀ। ਦੋਸ਼ੀ ਦੇ ਖਿਲਾਫ ਪਹਿਲਾਂ ਅਹ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਔਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ ਆ ਸੱਤ ਮੁਕੱਦਮੇ ਜਿਹੜੇ ਹੈਗੇ ਨੇ ਉਹ ਸਨੈਚਿੰਗ ਦੇ ਦਰਜ ਹੈਗੇ ਨੇ। ਅਸੀਂ ਉਹਨਾਂ ਥਾਣਿਆਂ ਦੇ ਜਿਹੜੇ ਐਸਐਚਓਜ਼ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਨੋਟ ਕਰਾਤਾ ਹੈਗਾ ਕਿ ਇਹ ਤੁਹਾਡੀ ਜਿਹੜੀ ਵਾਰਦਾਤ ਹੈਗੀ ਹੈ ਟ੍ਰੇਸ ਹੋਈ ਹੈ।